ਸਭ ਤੋਂ ਪਹਿਲਾਂ ਤਾਂ ਮੈਂ 15 ਅਗਸਤ ਦੇ ਆਜ਼ਾਦੀ ਦਿਵਸ 'ਤੇ ਮੇਰੇ ਪੰਜਾਬ ਵਾਸੀਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਤਾਂ ਆਜ਼ਾਦੀ ਦਾ ਦਿਨ ਆ ਜਿਹੜਾ ਆਪਣਾ 15 ਅਗਸਤ, ਤਾਂ ਮੈਨੂੰ ਲੱਗਦਾ ਵੀ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਆਪਾਂ ਨੂੰ ਜਿਉਣੀ ਚਾਹੀਦੀ ਹੈ। ਜਿਵੇਂ ਕਿ ਆਪਾਂ ਹੁਣ ਵੱਧ ਤੋਂ ਵੱਧ ਇੱਕ ਤਾਂ ਦਰਖਤ ਲਾਏ ਜਾਣ, ਜਿਹੜੀ ਕਿ ਬਹੁਤ ਦਰਖਤਾਂ ਦੀ ਘਾਟ ਹੋ ਚੁੱਕੀ ਹੈ। ਦੂਜਾ ਨੰਬਰ, ਹੁਣ ਜਿਵੇਂ ਨਸ਼ਿਆਂ ਦਾ ਬੜਾ ਦਰਿਆ ਵਗਿਆ ਹੋਇਆ, ਬਹੁਤ ਸਾਰੀਆਂ ਜਵਾਨੀਆਂ ਨਸ਼ਿਆਂ ਦੇ ਵਿੱਚ ਖਤਮ ਹੋ ਰਹੀਆਂ, ਅਤੇ ਮੈਨੂੰ ਲੱਗਦਾ ਵੀ ਆਪਾਂ ਇੱਕ ਪ੍ਰਣ ਵੀ ਕਰੀਏ ਵੀ ਆਉਣ ਵਾਲੇ 15 ਅਗਸਤ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਨਸ਼ਿਆਂ ਨੂੰ ਖਤਮ ਕਰੀਏ, ਵੱਧ ਤੋਂ ਵੱਧ ਦਰਖਤ ਲਾਈਏ, ਜਿੰਨੀਆਂ ਵੀ ਕੋਈ ਬੁਰਾਈਆਂ ਦਾ ਕੰਮ ਚੱਲਦਾ ਉਹਨਾਂ ਨੂੰ ਆਪਾਂ ਖਤਮ ਕਰਕੇ ਨਾ ਅਤੇ 15 ਅਗਸਤ ਇੱਕ ਆਜ਼ਾਦੀ ਦੇ ਤੌਰ 'ਤੇ ਆਪਾਂ ਮਨਾ ਸਕੀਏ। ਅਤੇ ਮੈਂ ਇਹੀ ਕਰੂੰਗੀ ਅਰਦਾਸ। ਇੱਕ ਸਾਡੀ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਕਾਫੀ ਮਤਲਬ ਪੰਜਾਬ ਨੂੰ ਹੱਸਦਾ ਵੱਸਦਾ ਰੱਖਣ ਲਈ ਬਹੁਤ ਯਤਨ ਕਰ ਰਹੀ ਹੈ। ਤਾਂ ਸਾਡਾ ਮਾਨ, ਜਿਹੜੇ ਮਾਨ ਸਾਹਿਬ ਮੁੱਖ ਮੰਤਰੀ ਨੇ, ਉਹਨਾਂ ਨੇ ਬੜੇ ਉਪਰਾਲੇ ਕੀਤੇ ਹੈ। ਅਸੀਂ ਉਹਨਾਂ ਦਾ ਸਾਥ ਦੇਈਏ ਅਤੇ ਜਿਹੜੇ ਆਪਾਂ ਪੰਜਾਬ ਨੂੰ ਬੜਾ ਖੁਸ਼ਹਾਲ ਕਰ ਸਕੀਏ ਅਤੇ 15 ਅਗਸਤ ਆਪਾਂ ਆਜ਼ਾਦੀ ਨਾਲ ਮਨਾ ਸਕੀਏ। ਧੰਨਵਾਦ ਜੀ।